ਅਕਾਲ ਜੀ, ਇਸ ਟਾਈਮ ਅਸੀਂ ਹੈਗੇ ਆਂਗੇ ਜੱਟ ਜਿਉਣੇ ਮੋੜ ਦੇ ਪਿੰਡ ਮੋੜਾਂ ਦੇ ਵਿੱਚ ਤੇ ਇੱਥੇ ਤੁਹਾਨੂੰ ਅਸੀਂ ਹਾਲਾਤ ਦਿਖਾਉਣ ਆਏ ਆਂਗੇ ਇੱਕ ਗੁਰੂ ਘਰ ਦੇ ਵਜ਼ੀਰ ਦੇ, ਜੋ ਸਵੇਰੇ ਸ਼ਾਮ ਜਿਹੜਾ ਪੂਰੇ ਪਿੰਡ ਦੇ ਵਿੱਚੋਂ ਡਾਲੀ ਇਕੱਠੀ ਕਰਦੇ ਨੇ ਤੇ ਗੁਰੂ ਘਰ ਪਹੁੰਚਾਉਂਦੇ ਨੇ, ਗੁਰੂ ਘਰ ਸੇਵਾ ਕਰਦੇ ਨੇ ਤੇ ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਤੇ ਪੂਰੀ ਗੱਲਬਾਤ ਵੀ ਇਸ ਵੀਡੀਓ ਦੇ ਜ਼ਰੀਏ ਕਰਾਂਗੇ। ਸਭ ਤੋਂ ਪਹਿਲਾਂ ਇਹ ਉਹਨਾਂ ਦਾ ਮਕਾਨ ਹੈਗਾ। ਸੋ ਇਹ ਉਹਨਾਂ ਦੇ ਮਕਾਨ ਦੇ ਵਿੱਚ ਜਿਹੜੇ ਲੈਟਰਿਨ ਬਾਥਰੂਮ ਜਿਹੜੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਸੇ ਦੇ ਦਰਵਾਜ਼ੇ ਵੀ ਨਹੀਂ ਹੈਗੇ। ਤੇ ਕੇਵਲ ਜੇ ਪਿੱਛੇ ਦੀ ਗੱਲ ਕਰੀਏ ਤਾਂ ਇਹ ਅੱਧਾ ਘਰ ਉਹਨਾਂ ਦੇ ਭਰਾ ਦਾ ਹੈਗਾ ਤੇ ਉਹਨਾਂ ਦਾ ਭਰਾ ਅਲੱਗ ਰਹਿੰਦਾ ਹੈਗਾ। ਤਾਂ ਕੇਵਲ ਇਹ ਇੱਕ ਕਮਰਾ ਹੈਗਾ। ਇਸ ਕਮਰੇ ਦੇ ਹਾਲਾਤ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹੈਗੇ ਕਿ ਇਸ ਕਮਰੇ ਦੇ ਕੀ ਹਾਲਾਤ ਨੇਗੇ। ਤੁਸੀਂ ਪਹਿਲਾਂ ਤਸਵੀਰਾਂ ਦੇਖੋ, ਇੱਕੇ ਕਮਰਾ ਹੈ, ਮਾਤਾ ਜੀ ਤੇ ਉਹਨਾਂ ਦਾ ਪੁੱਤਰ ਇੱਥੇ ਰਹਿੰਦੇ ਨੇ। ਇਹ ਕਮਰਾ ਪੂਰਾ ਡਿੱਗਣ ਦੇ ਕਿਨਾਰੇ ਹੈਗਾ, ਤੇੜਾਂ ਆਈਆਂ ਹੋਈਆਂ ਨੇਗੀਆਂ। ਇੱਕ ਛੋਟਾ ਜਿਹਾ ਕਮਰਾ ਹੈਗਾ, ਇਸੇ ਕਮਰੇ 'ਚ ਸਾਰਾ ਰਸੋਈ ਵਾਲਾ ਸਮਾਨ ਪਿਆ ਹੈਗਾ ਤੇ ਇਹ ਪੈਣ ਦੇ ਲਈ ਇੱਕ ਜਿਹੜਾ ਉਰੇ ਮੰਜਾ ਹੈਗਾ। ਬਿਜਲੀ ਦਾ ਵੀ ਕੋਈ ਖਾਸ ਪ੍ਰਬੰਧ ਨਹੀਂ। ਜਦੋਂ ਅਸੀਂ ਇਹ ਵੀਡੀਓ ਸ਼ੂਟ ਕਰ ਰਹੇ ਹਾਂਗੇ ਤਾਂ ਕਿਸੇ ਪ੍ਰਕਾਰ ਦੀ ਕੋਈ ਬਿਜਲੀ ਨਹੀਂ। ਕਮਰੇ 'ਚ ਤੁਸੀਂ ਨਿਗਾਹ ਮਾਰ ਸਕਦੇ ਹੋ। ਕਈ ਵਾਰ ਇਹ ਹੁੰਦਾ ਵੀ ਕੋਈ ਸਮਾਨ ਲੁਕੋ ਲਿਆ ਜਾਂ ਕੁਛ ਹੋਰ, ਨਾ ਇੱਥੇ ਕੋਈ ਇਨਵਰਟਰ ਦਾ ਪ੍ਰਬੰਧ ਹੈਗਾ, ਨਾ ਕੁਛ ਹੋਰ ਹੈਗਾ। ਸੋ ਕਾਫੀ ਲੰਬੇ ਸਮੇਂ ਤੋਂ ਜਿਹੜਾ ਗੁਰੂ ਘਰ ਦੀ ਅ, ਵੀਰ ਬਾਬਾ ਜੀ ਸੇਵਾ ਕਰ ਰਹੇ ਨੇਗੇ ਤੇ ਡਾਲੀ ਕਰਦੇ ਨੇ। ਚਾਰ ਹਜ਼ਾਰ ਰੁਪਏ ਇਹਨਾਂ ਨੂੰ ਜਿਹੜੀ ਉਹ ਤਨਖਾਹ ਮਿਲਦੀ ਹੈਗੀ। ਅੱਜ ਦੇ ਦੌਰ ਦੇ ਵਿੱਚ ਚਾਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸੋਚ ਸਮਝ ਆਪੇ ਸਕਦੇ ਹੋ ਵੀ ਬੰਦਾ ਉਹਦਾ ਮਕਾਨ ਬਣਾਵੇ, ਉਹਦਾ ਅ, ਘਰ ਦੀ ਛੱਤ ਬਣਾਵੇ ਜਾਂ ਫਿਰ ਪਰਿਵਾਰ ਦਾ ਗੁਜ਼ਾਰਾ ਕਰੇ। ਹੁਣ ਉਹਦੇ ਵਿੱਚ ਸਾਰਾ ਕੁਛ ਲ- ਅ, ਹੁੰਦਾ ਹੈਗਾ, ਕੱਪੜੇ ਲੀੜੇ ਵੀ ਲੈਣੇ ਹੁੰਦੇ ਨੇ, ਹੋਰ ਵੀ ਜ਼ਰੂਰਤਾਂ ਦਾ ਸਮਾਨ ਆ, ਬਿਮਾਰੀ ਵੀ ਕਈ ਵਾਰ ਆ ਜਾਂਦੀ ਹੈਗੀ, ਦਵਾਈਆਂ ਵੀ ਲੈਣੀਆਂ ਹੁੰਦੀਆਂ ਨੇ, ਬਹੁਤ ਸਾਰਾ ਜਿਹੜਾ ਅ, ਪੈਸਾ ਚਾਹੀਦਾ ਹੁੰਦਾ ਹੈਗਾ ਪਰਿਵਾਰ। ਚਾਰ ਹਜ਼ਾਰ ਰੁਪਏ ਦੇ ਵਿੱਚ ਪਰਿਵਾਰ ਦਾ ਪਾਲਣ ਪੋਸ਼ਣ ਤਾਂ ਕਿਤੇ ਵੀ ਨਹੀਂ ਹੁੰਦਾ। ਅ, ਬਾਬਾ ਜੀ ਦੀ ਮਦਦ ਕਰਨ ਦੇ ਲਈ ਅਸੀਂ ਇਹ ਵੀਡੀਓ ਬਣਾ ਰਹੇ ਹਾਂਗੇ। ਤੁਹਾਡੇ ਤੱਕ ਜਦੋਂ ਵੀਡੀਓ ਪਹੁੰਚਦੀ ਹੈ ਤਾਂ ਜ਼ਰੂਰ ਮਦਦ ਕਰੋ। ਸਭ ਤੋਂ ਪਹਿਲਾਂ ਅ, ਬਾਬਾ ਜੀ ਦਾ ਅਸੀਂ ਨੰਬਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਆਪਣਾ ਤੇ ਤੁਹਾਡਾ ਨੰਬਰ ਦੱਸੋ ਸਭ ਤੋਂ ਪਹਿਲਾਂ।
ਬਲਕਾਰ ਸਿੰਘ ਆ ਜੀ ਮੇਰਾ ਨਾਮ ਜੀ। ਮੇਰਾ ਨੰਬਰ ਜੀ ਅਠੱਤਰ ਤਿੰਨ ਛਿਹੱਤਰ ਜੀ ਜ਼ੀਰੋ ਤਰਾਸੀ ਜੀ।
ਤੇ ਅ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੂੰ?
ਗੁਰੂ ਘਰ ਮੈਨੂੰ ਦੋ ਸਾਲ ਹੋ ਗਏ ਜੀ ਸੇਵਾ ਕਰਦਿਆਂ ਨੂੰ ਅਤੇ ਪੰਦਰਾਂ ਸੋਲਾਂ ਸਾਲ ਤੋਂ ਜੀ ਮੈਂ ਕਮਰੇ ਦੇ ਵਿੱਚ ਹੀ ਰਹਿ ਰਿਹਾ ਜੀ। ਮਹਾਰਾਜ ਦੇ ਆਸਰੇ ਬੈਠਾ ਜੀ ਇਹਦੇ ਵਿੱਚ ਅਤੇ ਜੀ ਕੋਈ ਪਤਾ ਨਹੀਂ ਮੀਂਹ ਕਣੀ ਨਾਲ ਚੋਣ ਵੀ ਲੱਗ ਜਾਂਦਾ ਜੀ, ਬਾਰਿਸ਼ ਆਉਂਦੀ ਹੈ ਜੀ ਅਤੇ ਅੰਦਰ ਵੀ ਪਾਣੀ ਵੜ ਜਾਂਦਾ ਜੀ ਇੱਧਰੋਂ ਬੀਹੀ ਵਾਲਾ ਜੀ, ਨਾਲੀ ਵਾਲਾ। ਅਤੇ ਬਸ ਜੀ ਮਹਾਰਾਜ ਦੇ ਆਸਰੇ ਸਾਰੀਆਂ ਡੋਰੀਆਂ ਸਿੱਟੀਆਂ ਹੋਈਆਂ ਨੇ ਜੀ ਵੀ ਮਹਾਰਾਜ ਇਹ ਕਰਾਉਣਗੇ ਜੀ ਆਪੇ।
ਗੁਰੂ ਘਰ ਦੇ ਵਿੱਚ ਸੇਵਾ ਕਰਦਿਆਂ ਨੂੰ ਤੁਹਾਨੂੰ ਦੋ ਸਾਲ ਹੋ ਗਏ ਤੇ ਕਿਸੇ ਪ੍ਰਕਾਰ ਦੀ ਕੋਈ ਹੋਰ ਮਦਦ ਕਿਸੇ ਨੇ ਕੀਤੀ ਹੋਵੇ?
ਨਹੀਂ ਜੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ ਜੀ, ਸਰਪੰਚਾਂ ਪੰਚਾਇਤਾਂ ਲਵੇ ਬਹੁਤ ਜ਼ਿਆਦਾ ਜੀ ਫਾਰਮ ਫੂਰਮ ਭਰੇ ਨੇ ਜੀ ਵੀ ਚਲੋ ਬਾਲੇ ਨੇ ਛੱਤਾਂ ਦੇ ਪੈਸੇ ਪੂਸੇ ਆ ਜਾਣਗੇ ਜੀ। ਕੋਈ ਫਿਲਹਾਲ ਹਜੇ ਤੱਕ ਕਿਸੇ ਦੀ ਮਦਦ ਨਹੀਂ ਕੀਤੀ ਜੀ, ਨਾ ਕਿਸੇ ਨੇ ਮਤਲਬ ਕਰਨੀ ਹੈ ਜੀ। ਮੈਨੂੰ ਤਾਂ ਲੱਗਦਾ ਨਹੀਂ ਹੈਗਾ ਜੀ ਵੀ ਕੋਈ ਕਰੂਗਾ ਅਤੇ ਮੈਂ ਤਾਂ ਮਹਾਰਾਜ ਦੀ ਆਸ 'ਤੇ ਹੀ ਬੈਠਾ ਜੀ ਬਸ ਵੀ ਮਹਾਰਾਜ ਆਪੇ ਸਵਾਰਨਗੇ ਜੀ ਸਾਰਾ ਕੁਛ।
ਹੁਣ ਚਾਰ ਹਜ਼ਾਰ ਰੁਪਏ ਤੁਹਾਨੂੰ ਤਨਖਾਹ ਦਿੱਤੀ ਜਾਂਦੀ ਹੈਗੀ, ਉਹਦੇ ਵਿੱਚੋਂ ਗੁਜ਼ਾਰਾ ਕਿਵੇਂ ਹੁੰਦਾ ਫਿਰ ਤੁਹਾਡਾ?
ਬਸ ਜੀ ਉੱਥੋਂ ਪ੍ਰਸ਼ਾਦਾ ਪਾਣੀ ਆਉਂਦਾ ਜੀ ਅਤੇ ਚਾਰ ਹਜ਼ਾਰ ਨਾਲ ਜੀ ਚਲੋ ਆਪਦਾ ਗੁਜ਼ਾਰਾ ਕਰੀ ਜਾਂਦੇ ਜੀ ਜਿੰਨਾ ਕੁ ਹੁੰਦਾ।
ਤੇ ਅ, ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਮਾਇਆ ਕੌਰ।
ਅ, ਕੀ ਕਰਦੇ ਹੋ ਤੁਸੀਂ?
ਮਾੜਾ ਮੋਟਾ ਕੰਮ ਧੰਦਾ ਹੀ ਕਰਦੇ ਜੀ। ਆ ਹੁਣ ਨਰੇਗਾ 'ਚ ਨਾਂ ਆ ਗਿਆ, ਨਰੇਗਾ 'ਚ ਵਗ ਜਾਂਦੇ ਹਾਂ, ਨਹੀਂ ਬਸ ਵਿਹਲੀ ਰਹਿੰਦੀ ਹਾਂ ਹੁਣ ਤਾਂ।
ਕੋਈ ਪੈਨਸ਼ਨ ਪੁਲਸ਼ਨ ਮਿਲਦੀ ਹੈ ਸਰਕਾਰ ਵੱਲੋਂ?
ਹਾਂ, ਪੰਦਰਾਂ ਸੌ ਆਉਂਦਾ ਪੈਨਸ਼ਨ ਦਾ ਬਾਈ।
ਬਸ ਜਾਂ ਦਿਹਾੜੀਆਂ ਕਰਦੇ ਹੋ?
ਹਾਂ, ਬਸ ਦਿਹਾੜੀ ਦਿਹੂੜੀ ਵਗ ਜਾਂਦੇ ਹਾਂ ਜਦੋਂ ਕਿਤੇ ਆ ਜਾਂਦੀ ਆ, ਨਹੀਂ ਬਸ ਵਿਹਲੇ ਹਾਂ।
ਅੱਛਾ, ਘਰ ਦਾ ਗੁਜ਼ਾਰਾ ਮਸਾਂ ਹੁੰਦਾ? ਕਮਰਾ ਅਸੀਂ ਦੇਖਿਆ ਤੁਹਾਡਾ ਇੱਕ ਕਮਰਾ ਹੈਗਾ ਕੱਚਾ।
ਬਸ ਬਸ ਐਂਈ ਹੈ ਜੀ, ਰੋਟੀ ਆ ਜਾਂਦੀ ਉੱਥੋਂ, ਚੱਲ ਖਾ ਖੂ ਲੈਂਦੇ, ਬਸ ਟਾਈਮ ਪਾਸ ਹੋ ਜਾਂਦਾ।
ਅ, ਪੁੱਤ ਤੁਹਾਡਾ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਹੈ ਫਿਰ?
ਹਾਂਜੀ।
ਸੋ ਇਹ ਕਿ ਜੋ ਅੱਜ ਬਾਬਾ ਜੀ ਜਿੰਨੇ ਵੀ ਪੰਜਾਬ ਭਰ ਦੇ ਵਿੱਚ ਜਾਂ ਬਾਹਰ ਗੁਰੂ ਘਰ ਨੇ, ਉਹਨਾਂ ਦੇ ਵਿੱਚ ਇਹੀ ਹਾਲਾਤ ਬਣੇ ਹੋਏ ਨੇ। ਸੋ ਇੱਕ ਪਾਸੇ ਤਾਂ ਜਿਹੜਾ ਜ਼ਿਆਦਾ ਖਰਚਾ ਕਰਦੇ ਹਾਂ ਅਸੀਂ ਕਿ ਗੁਰੂ ਘਰਾਂ ਦੀ ਸ਼ੋਭਾ ਵ- ਵਧੇ, ਪਰ ਜੋ ਅ, ਗ੍ਰੰਥੀ ਸਿੰਘ ਹੁੰਦੇ ਨੇ ਜਾਂ ਬਾਬਾ ਜੀ ਹੁੰਦੇ ਨੇ ਜਿਹੜੇ ਉਹਨਾਂ ਗੁਰੂ ਘਰਾਂ ਨੂੰ ਸਾਂਭਦੇ ਨੇ, ਅਸੀਂ ਉਹਨਾਂ ਵੱਲ, ਉਹਨਾਂ ਦੇ ਪਰਿਵਾਰਾਂ ਵੱਲ ਧਿਆਨ ਨਹੀਂ ਦਿੰਦੇ। ਅਕਸਰ ਹੀ ਪੰਜਾਬ ਭਰ ਦੇ ਵਿੱਚੋਂ ਹਰ ਰੋਜ਼ ਅਜਿਹੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਸੋ ਤਾਂ ਹੀ ਬਹੁਤਾ ਲੋਕਾਂ ਦੇ ਨਾਲ ਕਈ ਵਾਰ ਗੱਲ ਬਾਤ ਹੁੰਦੀ ਹੈ, ਗ੍ਰੰਥੀ ਸਿੰਘਾਂ ਦੇ ਨਾਲ ਗੱਲਬਾਤ ਵੀ ਹੁੰਦੀ ਹੈ, ਉਹ ਕਹਿ ਦਿੰਦੇ ਨੇ ਕਿ ਅਸੀਂ ਅੱਗੇ ਜਿਹੜੇ ਉਹਨਾਂ ਦੇ ਅ, ਪਰਿਵਾਰ ਹੋਣਗੇ ਜਾਂ ਉਹਨਾਂ ਦੇ ਬੱਚੇ ਹੋਣਗੇ, ਉਹਨਾਂ ਨੂੰ ਉਹ ਗ੍ਰੰਥੀ ਸਿੰਘ ਨਹੀਂ ਬਣਾਉਣਾ ਚਾਹੁੰਦੇ, ਅ, ਕਿਉਂਕਿ ਇਹਦੇ ਵਿੱਚ ਇੱਕ ਤਾਂ ਲੋਕ ਧਿਆਨ ਨਹੀਂ ਦਿੰਦੇ ਹੈਗੇ, ਦੂਜਾ ਜਿਹੜਾ ਕੋਈ ਇੰਨਾ ਕ- ਪਰਿਵਾਰ ਨੂੰ ਪਾਲਣ ਦਾ ਕਮਾਈ ਦਾ ਕੋਈ ਸਾਧਨ ਨਹੀਂ ਹੁੰਦਾ ਹੈਗਾ। ਬਹੁਤ ਵਾਰੀ ਗੱਲਬਾਤ ਵੀ ਹੁੰਦੀ ਹੈਗੀ। ਸੋ ਇਹ ਜਿਹੇ ਜਿਹੜੇ ਬਾਬਾ ਜੀ ਨੇ, ਗ੍ਰੰਥੀ ਸਿੰਘ ਨੇ, ਉਹਨਾਂ ਦੀ ਜਿਹੜੀ ਸਾਨੂੰ ਬਾਂਹ ਫੜਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ ਹੈਗਾ। ਜਿਵੇਂ ਹੁਣ ਇਹ- ਇਹਨਾਂ ਦੀ ਤਨਖਾਹ ਚਾਰ ਹਜ਼ਾਰ ਹੈਗੀ। ਸੋ ਇੱਕ ਸਭ ਤੋਂ ਵੱਡੀ ਗੱਲ ਹੋਰ ਜਿਹੜੀ ਇੱਥੇ ਆ ਕੇ ਪਤਾ ਲੱਗੀ ਕਿ ਇਸ ਮੌੜਾਂ ਪਿੰਡ ਦੇ ਵਿੱਚ ਪੰਜ ਗੁਰੂ ਘਰ ਨੇ। ਸੋ ਅ, ਜੇ ਇੱਥੇ ਪੰਜ ਗੁਰੂ ਘਰਾਂ ਦੀ ਜਗ੍ਹਾ ਇੱਕ ਗੁਰੂ ਘਰ ਵੀ ਹੁੰਦਾ ਤਾਂ ਇੱਕ ਵਧੀਆ ਤਰੀਕੇ ਦੇ ਨਾਲ ਅ, ਬਾਬਾ ਜੀ ਦੀ ਤਨਖਾਹ ਦਿੱਤੀ ਜਾ ਸਕਦੀ ਸੀ, ਵਧੀਆ ਤਰੀਕੇ ਨਾਲ ਉਹਨਾਂ ਦੇ ਅ, ਪਰਿਵਾਰ ਨੂੰ ਵੀ ਪਾਲਿਆ ਜਾ ਸਕਦਾ ਸੀਗਾ। ਗ੍ਰੰਥੀ ਸਿੰਘ ਨੂੰ ਵੀ ਇੱਕ ਵਧੀਆ ਤਨਖਾਹ ਦਿੱਤੀ ਜਾਂਦੀ, ਜਿੰਨੀ ਪੰਜ ਗੁਰਾਂ ਪੰਜ ਗੁਰੂ ਘਰਾਂ 'ਚ ਦਿੱਤੀ ਜਾਂਦੀ ਹੈ, ਉਨੇ ਇੱਕ ਇੱਕ ਗੁਰੂ ਘਰ ਦੇ ਵਿੱਚ ਵਧੀਆ ਪ੍ਰਬੰਧ ਹੋ ਸਕਦੇ ਸੀ। ਹੁਣ ਵੀ ਅ, ਜਿੱਥੇ ਬਾਬਾ ਜੀ ਸੇਵਾ ਕਰਦੇ ਨੇ, ਉਸ ਗੁਰੂ ਘਰ ਦੇ ਵਿੱਚ ਕਿਹਾ ਜਾ ਰਿਹਾ ਕਿ ਢਾਈ ਤੋਂ ਤਿੰਨ ਕਰੋੜ ਰੁਪਈਆ ਜਿਹੜਾ ਉਹ ਲੱਗਣਾ ਹੈਗਾ, ਲੱਗ ਚੁੱਕਿਆ ਹੈਗਾ, ਤੇ ਕਰੋੜਾਂ ਰੁਪਈਆ ਦਾ ਗੁਰੂ ਘਰ ਬਣ ਰਿਹਾ ਹੋਵੇ ਤੇ ਤਨਖਾਹ ਬਾਬਾ ਜੀ ਦੀ ਚਾਰ ਹਜ਼ਾਰ ਹੋਵੇ। ਸੋ ਵੱਧ ਤੋਂ ਵੱਧ ਜਿਹੜੇ ਇਹਨਾਂ ਦੀ ਮਦਦ ਕਰਿਓ ਤਾਂ ਜੋ ਇਹਨਾਂ ਦੇ ਸਿਰ ਦੇ ਉੱਪਰ ਛੱਤ ਹੋਵੇ, ਇੱਕ ਵਧੀਆ ਆਪਣਾ ਇਹ ਜੀਵਨ ਗੁਜ਼ਾਰ ਸਕਣ ਤੇ ਗੁਰੂ ਘਰ ਦੇ ਲੇਖੇ ਲੱਗੇ ਨੇ, ਪਿਛਲੇ ਦੋ ਸਾਲ ਤੋਂ ਸੇਵਾ ਕਰ ਰਹੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਅਤੇ ਮਦਦ ਕਰਨ ਦੇ ਲੋ ਹੋਰ ਲੋਕ ਅੱਗੇ ਆਉਣ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਾਬਾ ਜੀ ਜਿਹੜਾ ਨੀਚੇ ਚੱਲਦਾ ਹੋਇਆ ਅਕਾਊਂਟ ਨੰਬਰ ਉਹਨਾਂ ਦਾ ਤੇ ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਮਿਲੂਗਾ। ਸੋ ਉੱਥੇ ਤੁਸੀਂ ਬਾਬਾ ਜੀ ਨਾਲ ਸੰਪਰਕ ਕਰ ਸਕਦੇ ਹੋ।